ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਚਿਹਰੇ ਦਾ ਨੂਰ ਕਦੇ ਘੱਟ ਨਾ ਹੋਵੇ, ਤਾਂ ਹੁਕਮ ਰਜਾਈ ਚੱਲਣਾ ਸਿੱਖੋ। ਆਪਣੀ ਮੈਂ ਨੂੰ ਮਾਰੋ। ਇਹ ਸੋਚੋ ਕਿ ਮੈਂ ਕੁਝ ਨਹੀਂ, ਜੋ ਕਰਵਾ ਰਿਹਾ ਹੈ ਉਹ ਕਰਵਾ ਰਿਹਾ ਹੈ। ਜਦੋਂ ਬੰਦਾ ਮੈਂ ਕਰਤਾ ਵਾਲਾ ਭਾਵ ਛੱਡ ਦਿੰਦਾ ਹੈ, ਤਾਂ ਉਸਦੇ ਸਿਰ ਤੋਂ ਮਨਾਂ ਮੋਹੀ ਭਾਰ ਉਤਰ ਜਾਂਦਾ ਹੈ। ਹਲਕਾ ਹੋਇਆ ਮਨ ਹੀ ਰੱਬ ਦੀ ਗੋਦ ਵਿੱਚ ਬੈਠ ਸਕਦਾ ਹੈ। ਯਾਦ ਰੱਖੋ, ਪਰਮਾਤਮਾ ਉਸੇ ਦੇ ਨੇੜੇ ਹੈ ਜੋ ਉਸ ਦੀ ਮਰਜ਼ੀ ਵਿੱਚ ਖੁਸ਼ ਹੈ। ਜੇ ਅਸੀਂ ਹਰ ਵੇਲੇ ਰੋਂਦੇ ਰਹਾਂਗੇ ਤਾਂ ਅਸੀਂ ਰੱਬ ਨੂੰ ਨਹੀਂ ਮਿਲ ਸਕਦੇ। ਰੱਬ ਤਾਂ ਸਦਾ ਵਿਗਾਸ ਹੈ, ਖੇੜੇ ਵਾਲਾ ਹੈ, ਤੇ ਖੇੜੇ ਵਾਲੇ ਨੂੰ ਮਿਲਣ ਲਈ ਖੇੜੇ ਵਿੱਚ ਆਉਣਾ ਪੈਂਦਾ ਹੈ ਅਤੇ ਖੇੜਾ ਕੇਵਲ ਭਾਣਾ ਮੰਨਣ ਨਾਲ ਆਉਂਦਾ ਹੈ। ਗੁਰੂ ਸਾਹਿਬਾਨਾਂ ਦਾ ਇਤਿਹਾਸ ਪੜ੍ਹ ਕੇ ਦੇਖੋ। ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਹਨ, ਸਰੀਰ ਜਲ ਰਿਹਾ ਹੈ।